ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ, ਅਸੀਂ ਜੀ ਆਪ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਸ਼ਬਦ ਗਾਇਨ ਕਰਵਾ ਰਹੇ ਹਾਂ। ਸਾਧ ਸੰਗਤ ਜੀ, ਜਿਹੜਾ ਕਿ ਅੰਗ ਚਾਲੀ ਤੇ ਹੈਗਾ ਹੈ ਜੀ। ਆਪ ਜੀ ਨੂੰ ਸ਼ਬਦ ਅਸੀਂ ਗਾਇਨ ਕਰਵਾ ਰਹੇ ਹਾਂ, ਧੰਨ ਗੁਰੂ ਧੰਨ ਗੁਰੂ ਪਿਆਰੇ, ਗੁਰਮੁਖ ਪੰਥ ਸੁਹਾਵੜਾ। ਸਾਧ ਸੰਗਤ ਜੀ, ਇਹ ਸ਼ਬਦ ਆਪ ਜੀ ਨੂੰ ਗਾਇਨ ਕਰ ਰਹੇ ਹਾਂ। ਜੇ ਆਪ ਜੀ ਨੂੰ ਸ਼ਬਦ ਚੰਗਾ ਲੱਗਿਆ, ਆਪ ਲਾਈਕ ਐਂਡ ਸ਼ੇਅਰ ਕਰਨਾ। ਆਪ ਜੀ ਸਹਿਯੋਗ ਸਾਡੇ ਨਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਨੂੰ ਸਰਵਣ ਕਰੋ ਜੀ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਰਾਤ ਹਨੇਰੀ ਚਮਕਦੀ ਰਾਤੀ ਹਨੇਰੀ ਚਮਕਦੇ, ਲੱਖ ਕਰੋੜੀ ਅੰਬਰ ਤਾਰੇ, ਲੱਖ ਕਰੋੜੀ ਅੰਬਰ ਤਾਰੇ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਚੜੀਏ ਚੰਦ ਮਲੀਨ ਹੋਏ, ਚੜੀਏ ਚੰਦ ਮਲੀਨ ਹੋਏ, ਕੋ ਲੁਕੇ ਕੋ ਬੁਕੇ ਬਬਾਰੇ, ਕੋ ਲੁਕੇ ਕੋ ਕੇ ਬਬਾਰੇ। ਸੂਰਜ ਜੋਤ ਉਦੋਤ ਕਰੇ, ਸੂਰਜ ਜੋਤ ਉਦੋਤ ਕਰੇ, ਤਾਰੇ ਚੰਦ ਨਾ ਰਹਿਣ ਅੰਧਾਰੇ, ਤਾਰੇ ਚੰਦ ਨਾ ਰਹਿਣ ਅੰਧਾਰੇ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ।
ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਦੇਵੀ ਦੇਵਨਾ ਸੇਵਕਾ, ਦੇਵੀ ਦੇਵਨਾ ਸੇਵਕਾ, ਤੰਤ ਨ ਮੰਤ ਪੂਰਨ ਵਿਚਾਰੇ, ਤੰਤ ਨ ਮੰਤ ਨ ਪੂਰਨ ਵਿਚਾਰੇ। ਵੇਦ ਕਤੇਬਾ ਅਸ਼ਟ ਤਾਤ, ਵੇਦ ਕਤੇਬਾ ਅਸ਼ਟ ਤਾਤ, ਪੂਰੇ ਸਤਿਗੁਰ ਸ਼ਬਦ ਸਵਾਰੇ, ਪੂਰੇ ਸਤਿਗੁਰ ਸ਼ਬਦ ਹਰੇ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਪਿਆਰੇ। ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਧੰਨ ਗੁਰੂ ਧੰਨ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਗੁਰੂ ਪਿਆਰੇ। ਸਾਧ ਸੰਗਤ ਪ੍ਰਗਟੇ ਸੰਸਾਰੀ, ਸਾਧ ਸੰਗਤ ਪ੍ਰਗਟੇ ਸੰਸਾਰੀ, ਸਾਧ ਸੰਗਤ ਪ੍ਰਗਟੇ ਸੰਸਾਰੀ, ਸਾਧ ਸੰਗਤ ਪ੍ਰਗਟੇ ਸੰਸਾਰੀ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਇਹ ਸ਼ਬਦ ਆਪ ਜੀ ਨੂੰ ਗਾਇਨ ਕੀਤਾ ਹੈ। ਹੁਣ ਇੱਕ ਸਥਾਈ ਔਰ ਇੱਕ ਅੰਤਰਾ ਅਸੀਂ ਵੀਰਾਂ ਵਾਸਤੇ ਵੀ, ਉੱਚੇ ਸਕੇਲ ਤੋਂ ਜਿਹੜੇ ਵੀਰ ਪੜ੍ਹਦੇ ਨੇ ਉਹਨਾਂ ਵਾਸਤੇ ਵੀ, ਅਗਰ ਜਿਹੜੀ ਮੇਰੇ ਭੈਣਾਂ ਵੀ ਉੱਚੇ ਸਕੇਲ ਤੋਂ ਪੜ੍ਹ ਸਕਦੀਆਂ ਨੇ ਤਾਂ ਉਹ ਵੀ ਇਸ ਸ਼ਬਦ ਨੂੰ ਉੱਚੇ ਸਕੇਲ ਤੋਂ ਵੀ ਪੜ੍ਹ ਸਕਦੀਆਂ ਨੇ। ਜੋ ਆਪ ਜੀ ਨੂੰ ਅਸੀਂ ਉਹ ਵੀ ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਕਰਾਵਾਂਗੇ। ਦੇਖੋ ਜੀ, ਸਰਵਣ ਕਰੋ ਜੀ। ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਪਿਆਰੇ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਦੇਖੋ ਜੀ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਰਾਤੀ ਹਨੇਰੀ ਚਮਕਦੀ, ਰਾਤੀ ਹਨੇਰੀ ਚਮਕਦੀ, ਲੱਖ ਕਰੋੜੀ ਅੰਬਰ ਤਾਰੇ, ਲੱਖ ਕਰੋੜੀ ਅੰਬਰ ਤਾਰੇ। ਚੜੀਏ ਚੰਦ ਮਲੀਨ ਹੋਏ, ਚੜੀਏ ਚੰਦ ਮਲੀਨ ਹੋਏ, ਕੋ ਲੁਕੈ ਕੋ ਬੁਕੇ ਬਬਾਰੇ, ਕੋ ਲੁਕੈ ਕੋ ਬੁਕੈ ਬਬਾਰੇ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਧੰਨ ਗੁਰੂ ਧੰਨ ਗੁਰੂ ਪਿਆਰੇ, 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 ਧੰਨ ਗੁਰੂ ਧੰਨ ਗੁਰੂ ਪਿਆਰੇ। ਵਾਹਿਗੁਰੂ। ਮੇਲ ਫੀਮੇਲ ਦੋਨੇ ਚ ਆਪ ਜੀ ਨੂੰ ਅਸੀਂ ਇਹ ਸ਼ਬਦ ਗਾਇਨ ਕਰਕੇ ਦੱਸਿਆ। ਹੁਣ ਅਸੀਂ ਸਲੋ ਸਲੋ ਅਸੀਂ ਆਪ ਜੀ ਨੂੰ ਇੱਕ ਫਿੰਗਰਸ ਨਾਲ ਦੱਸਾਂਗੇ। ਦੇਖੋ ਜੀ, ਦੇਖੋ ਜੀ, ਦੇਖੋ। ਧੰਨ ਗੁਰੂ ਸਾਰੇ ਗ ਪ, ਧੰਨ ਗੁਰੂ ਧੰਨ ਸਾਰੇ ਗ ਪ ਪ, ਧੰਨ ਗੁਰੂ ਧੰਨ ਗੁਰੂ ਪਿਆਰ, ਗੁਰੂ ਪਿਆਰ, ਧ ਪ ਮ ਧ ਪ ਗ ਰੇ, ਗੁਰੂ ਪਿਆਰੇ। ਧੰਨ ਗੁਰੂ ਧੰਨ ਧੰਨ ਗੁਰੂ ਧੰਨ ਗੁਰੂ ਪਿਆਰ, ਧੰਨ ਗੁਰੂ ਧੰਨ ਰੇ ਗ ਪ ਰੇ ਗ ਰੇ ਸਾ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਗੁਰਮੁਖ ਪੰਥ ਸੁਹਾਵੜਾ, ਗ ਰੇ ਸਾ ਨੀ ਰੇ ਸਾ ਰੇ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਰੇ ਰੇ ਗ ਪ ਗ ਰੇ ਸਾ, ਗੁਰਮੁਖ ਪੰਥ ਸੁਹਾਵੜਾ, ਗੁਰਮੁਖ ਪੰਥ ਸੁਹਾਵੜਾ। ਰੇ ਗ ਪ ਰੇ ਗ ਰੇ ਸਾ, ਗੁਰਮੁਖ ਪੰਥ ਸੁਹਾਵੜਾ। ਅੰਤਰਾ ਦੇਖੋ ਜੀ। ਰਾਤੀ ਹਨੇਰੀ ਪ ਧ ਸਾ ਧ ਪ, ਰਾਤੀ ਹਨੇਰੀ ਚਮਕਣ ਚਮਕਦੀ, ਰਾਤੀ ਹਨੇਰੀ ਪ ਧ ਸਾ ਧ ਪ, ਰਾਤੀ ਹਨੇਰੀ ਚਮਕਦੀ। ਦੁਬਾਰਾ ਇਸੇ ਉੱਤੇ, ਰਾਤੀ ਹਨੇਰੀ ਚਮਕਦੀ, ਲੱਖ ਕਰੋੜੀ ਅੰਬਰ ਤਾਰੇ, ਪ ਧ ਪ ਗ ਰੇ, ਲੱਖ ਕਰੋੜੀ ਅੰਬਰ ਤਾਰੇ, ਰੇ ਗ ਪ ਗ ਰੇ ਸਾ, ਲੱਖ ਕਰੋੜੀ ਅੰਬਰ ਤਾਰੇ। ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ, ਧੰਨ ਗੁਰੂ ਧੰਨ ਗੁਰੂ ਪਿਆਰੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।